ਵੋਹੀ ਇੱਕ ਬ੍ਰਹਮ, ਵੋਹੀ ਇੱਕ ਬ੍ਰਹਮ, ਅਜਰ ਅਮਰ ਡੋਲ ਨਿਸ਼ਚਲ ਪੁਰਸ਼ੋਤਮ, ਸਰਬ ਪੂਰਨਮ ਵਾਲਮੀਕ ਸਹਿ ਜਸਮ। ਵੋਹੀ ਇੱਕ ਬ੍ਰਹਮ, ਵੋਹੀ ਇੱਕ ਬ੍ਰਹਮ। ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜੋ ਕਿ ਪ੍ਰਗਟ ਦਿਵਸ ਅੱਜ ਪੂਰੀ ਦੁਨੀਆ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਪਲਾਹੀ ਗੇਟ ਦੇ ਵਿੱਚ ਵੀ ਸੰਗਤਾਂ ਵੱਲੋਂ ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾ ਕੇ, ਜਿੱਥੇ ਕਿ ਮੰਦਰਾਂ ਦੇ ਵਿੱਚ ਸਤਸੰਗ ਚੱਲ ਰਿਹਾ, ਭਗਵਾਨ ਵਾਲਮੀਕ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕਰਕੇ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਦੇ ਹਨ, ਭਗਵਾਨ ਵਾਲਮੀਕ ਦੀ ਮਹਿਮਾ ਨਾਲ ਜੋੜਦੇ ਹਨ। ਉੱਥੇ ਚੇਚੇ ਤੌਰ ਤੇ ਅਸ਼ਵਨੀ ਬਘਾਣੀਆਂ ਜੀ, ਉਹਨਾਂ ਵੱਲੋਂ ਵੀ ਬਹੁਤ ਹੀ ਅੱਛੀਆਂ ਸੇਵਾਵਾਂ, ਜਿੱਥੇ ਕਿ ਰਾਹਗੀਰਾਂ ਨੂੰ ਤਰ੍ਹਾਂ ਤਰ੍ਹਾਂ ਦੇ ਲੰਗਰ, ਤਰ੍ਹਾਂ ਤਰ੍ਹਾਂ ਦੀਆਂ ਸੇਵਾਵਾਂ ਨਿਭਾ ਕੇ ਅੱਜ ਉਹ ਖੁਸ਼ੀ ਦਾ ਪ੍ਰਗਟਾਵਾ ਕਰਦੇ ਨੇ। ਸੋ ਉਹਨਾਂ ਨੂੰ ਵੀ ਬਹੁਤ ਬਹੁਤ ਅੱਜ ਮੁਬਾਰਕਬਾਦ ਦਿੰਦੇ ਹਾਂ। ਉੱਥੇ ਜਾਣਕਾਰੀ ਲਵਾਂਗੇ ਕਿ ਕਿਹੋ ਜਿਹੀਆਂ ਸੇਵਾਵਾਂ ਨੇ ਅੱਜ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰਿਸ਼ਟੀ ਕਰਤਾ ਕਰੁਣਾ ਕੇ ਸਾਗਰ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਦੇਸ਼ ਵਿਦੇਸ਼ 'ਚ ਬੈਠੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਆਓ ਸਾਰੇ ਆਪਾਂ ਗੁਰੂ ਮਹਾਰਾਜ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ, ਸਾਂਝੀ ਵਾਰਤਾ ਦਾ ਮੈਸੇਜ ਦਈਏ। ਸਭ ਤੋਂ ਪਹਿਲਾਂ ਮੈਂ ਫਗਵਾੜੇ ਦੇ ਸ਼ਹਿਰ ਵਾਸੀਆਂ ਦਾ, ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕੱਲ੍ਹ ਗੁਰੂ ਮਹਾਰਾਜ ਜੀ ਦੀ ਸ਼ੋਭਾ ਯਾਤਰਾ 'ਚ ਬੜਾ ਭਰਵਾਂ ਹੁੰਗਾਰਾ ਕੀਤਾ ਦਿੱਤਾ ਅਤੇ ਥਾਂ ਥਾਂ ਤੇ ਲੰਗਰ ਲਗਾਏ, ਸ਼- ਸ਼ੋਭਾ ਯਾਤਰਾ ਸਵਾਗਤ ਕੀਤਾ ਤੇ ਤੇ ਸਾਰੇ ਸਾਥੀਆਂ ਦਾ ਮੈਂ ਧੰਨ- ਆਪਣੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਬਹੁਤ ਹੀ ਭਰਵਾਂ ਸਵਾਗਤ ਕੀਤਾ। ਇਹਨਾਂ ਸ਼ਬਦਾਂ ਨਾਲ ਹੀ ਮੈਂ ਇੱਕ ਵਾਰ ਫਿਰ ਤੋਂ ਸਾਰੇ ਹੀ ਦੇਸ਼ ਵਿਦੇਸ਼ 'ਚ ਬੈਠੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸੋ ਬਹੁਤ ਬਹੁਤ ਧੰਨਵਾਦ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸੋ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਵਾਲਮੀਕ ਗੁਰ ਮਾਨਿਓ ਕਾਰਜ ਹੋਵਨ ਰਾਸ, ਡੰਕਾ ਵਾਜੇ ਫਤਿਹ ਕਾ ਹੋਵੇ ਬੁੱਧ ਪ੍ਰਕਾਸ਼। ਪਵਨ ਗੁਰੂ ਪਾਣੀ ਪਿਤਾ ਮਾਤਾ ਕਰੁਕਣੀ ਜਾਨ, ਸਮੁੰਦਰ ਕਾ ਮੋਤੀ ਸਿੱਧ ਵਿਖੇ ਰਤਨ ਘਰ ਸੇ ਰਤਨ ਬਚਾ। ਅੱਜ ਪੂਰੀ ਦੁਨੀਆ ਦੇ ਅੰਦਰ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਕਾਸ਼ ਉਪ ਪੂਰੀ ਦੁਨੀਆ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਅਸੀਂ ਅੱਜ ਪਲਾਹੀ ਗੇਟ ਉੱਤੇ, ਜਿੱਥੇ ਕਿ ਕੱਲ੍ਹ ਰੋਜ਼ ਤੋਂ ਫਗਵਾੜੇ ਵਿੱਚ ਇੱਕ ਮਹਾਨ ਸ਼ੋਭਾ ਯਾਤਰਾ ਸੋ ਕੇ ਭਗਵਾਨ ਵਾਲਮੀਕ ਦੀ ਰਮਾਇਣ ਦੇ ਆਧਾਰਿਤ, ਜੋ ਕਿ ਇੱਕ ਸਿੱਖਿਆ ਦਾ ਪ੍ਰਤੀਕ ਹੈ, ਉਹ ਕੱਢੀ ਗਈ, ਜਿੱਥੇ ਕਿ ਅੱਜ ਵੱਖ-ਵੱਖ ਮੰਦਰਾਂ ਦੇ ਵਿੱਚ ਜਿੱਥੇ ਕਿ ਝੰਡੇ ਦੀ ਰਸਮ ਕਰਨ ਉਪਰੰਤ ਉੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਆ ਕੇ ਨਤਮਸਤਕ ਹੋ ਕੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਉੱਥੇ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਅੱਛੇ ਅੱਛੇ ਲੰਗਰਾਂ ਦੇ ਪਕਵਾਨ ਪਕਵਾ ਕੇ ਜਿੱਥੇ ਸੰਗਤਾਂ ਦੇ ਵਿੱਚ ਵਰਤਾਏ ਆ, ਉੱਥੇ ਸਾਡੇ ਨਾਲ ਪ੍ਰਬੰਧਕ ਕਮੇਟੀ ਦੇ ਮੈਂਬਰ ਗੱਲ ਕਰਾਂਗੇ ਕਿ ਅੱਜ ਦੇ ਇਸ ਵਿਸ਼ੇਸ਼ ਮਹਾਨ ਪੁਰਬ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਦੇ ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਨ ਦੀ ਸਭ ਨੂੰ, ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਦੇਸ਼ ਵਿਦੇਸ਼ ਵਿੱਚ ਜਿੰਨੀਆਂ ਵੀ ਬੈਠੀਆਂ ਸਾਰਿਆਂ ਨੂੰ ਜੈ ਵਾਲਮੀਕੀ ਤੇ ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਨ ਦੀ ਸਭ ਨੂੰ ਲੱਖ ਲੱਖ ਮੁਬਾਰਕਾਂ। ਅੱਜ ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਝੰਡੇ ਦੀ ਰਸਮ ਸਾਡੇ ਮਾਨਯ ਮਦਨ ਲਾਲ ਸੋਢੀ ਜੀ ਨੇ ਕੀਤੀ ਆ, ਜੋ ਕਿ ਮੰਦਰ ਦੀ ਸੇਵਾ ਕਰਦੇ ਨੇ। ਬਹੁਤ ਹੀ ਨੇਕ ਇਨਸਾਨ ਨੇ। ਹਰੇਕ ਆਪਣੀ ਸਾਰੀ ਆਯੂ ਅਸੀਂ ਬਚਪਨ ਤੋਂ ਦੇਖਦੇ ਉਹ ਮੰਦਰ ਦੀ ਸੇਵਾ ਕਰਦੇ ਸੀ। ਅੱਜ ਉਹਨਾਂ ਦੇ ਪੰਜ ਝੰਡੇ ਦੀ ਰਸਮ ਕਰਕੇ ਬਹੁਤ ਹੀ ਅਸੀਂ ਉਹਨਾਂ ਦਾ ਸ਼ੁਕਰ ਕਰਦੇ, ਪਰਮਾਤਮਾ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਉਹਨਾਂ ਦੀ ਆਯੂ ਲੰਬੀ ਹੋਵੇ, ਜਿਨ੍ਹਾਂ ਨੇ ਅੱਜ ਝੰਡੇ ਦੀ ਰਸਮ ਕੀਤੀ ਹੈ।
ਸੋ ਇਸ ਤੋਂ ਇਲਾਵਾ ਹੋਰ ਕੀ ਕੀ ਪ੍ਰੋਗਰਾਮ ਨੇ ਅੱਜ ਦੇ ਰਾਤ ਦੇ ਪ੍ਰੋਗਰਾਮ ਕੋਈ ਲਿਖੇ ਹੋਣੇ ਨੇ, ਉਹਨਾਂ ਬਾਰੇ ਜਾਣਕਾਰੀ ਦ- ਦੇਣਾ ਚਾਹੋਗੇ ਦਰਸ਼ਕਾਂ ਨੂੰ?
ਅੱਜ ਸੋਲਾਂ ਭਾਦੋ ਤੋਂ ਸਾਡੀ ਕਿਹੜੀ ਰਮਾਇਣ ਚੱਲ ਰਹੀ ਸੀ ਆਦਿ ਕਾਵਿਆ, ਉਹਦੇ ਹਰੇਕ ਬੱਚਿਆਂ ਨੇ ਘੱਟੋ ਘੱਟ ਸਾਡੇ ਸਤਾਈ ਅਠਾਈ ਬੱਚਿਆਂ ਨੇ ਰਮਾਇਣ ਪੜ੍ਹੀ ਆ ਤੇ ਉਹਨਾਂ ਨੂੰ ਅੱਜ ਸ਼ਾਮ ਨੂੰ ਸਨਮਾਨਿਤ ਚਿੰਨ੍ਹ ਵੀ ਦਿੱਤੇ ਜਾਣਗੇ ਤੇ ਜੋ ਵੀ ਝਾਕੀਆਂ ਦੇ ਵਿੱਚ ਬਣੇ ਸੀਗੇ ਕੱਲ੍ਹ ਸ਼ੋਭਾ ਯਾਤਰਾ ਦੇ ਵਿੱਚ ਸੀਗੇ ਪਾਤਰ, ਉਹਨਾਂ ਨੂੰ ਵੀ ਮਾਨ ਸਨਮਾਨ ਦਿੱਤਾ ਜਾਊਗਾ ਜੀ। ਅੱਜ ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਸ਼ਾਮ ਨੂੰ ਸਤਸੰਗ ਵੀ ਆ। ਵਾਲਮੀਕੀ ਤੀਰਥ ਅੰਮ੍ਰਿਤਸਰ ਤੋਂ ਲੈ ਕੇ ਆਏ ਆ ਜੋਤ ਤੇ ਉਹਦੇ ਵਿੱਚ ਅੱਜ ਪਰਮ ਪਿਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਸਤਸੰਗ ਹੋਊਗਾ ਤੇ ਇੱਥੋਂ ਪਲਾਹੀ ਗੇਟ ਤੋਂ ਅੱਗੇ ਭਗਵਾਨ ਵਾਲਮੀਕੀ ਚੌਂਕ ਤੱਕ ਇੱਥੋਂ ਦੀਪਮਾਲਾ ਢੋਲ ਵਜਾ ਵੱਜਦੇ ਜਾਣਗੇ ਤੇ ਲੋਕ ਕਈਆਂ ਨੇ ਆਪਣੇ ਆਪਣੀ ਖੁਸ਼ੀ ਦੇ ਨਾਲ ਲੰਗਰ ਲਾਣੇ ਆ, ਸਵਾਗਤ ਕਰਨਾ, ਕਿਸੇ ਨੇ ਆਈਸਕ੍ਰੀਮ ਵੰਡਣੀ ਆ, ਕਿਸੇ ਨੇ ਕੇਕ ਕੱਟਣੇ ਆ। ਬੜੇ ਸ਼ਰਧਾ ਭਾਵਨਾ ਦੇ ਨਾਲ ਮੁਹੱਲੇ ਦੇ ਵਿੱਚ ਸ਼ਰਧਾ ਭਾਵਨਾ ਹੈਗੀ ਆ, ਬਹੁਤ ਹੀ ਖੁਸ਼ੀ ਦੇ ਨਾਲ ਮਨਾਉਂਦੇ ਆ। ਰਾਤੀ ਸਰਸੋਂ ਸਰ੍ਹੋਂ ਦਾ ਸਾਗ ਤੇ ਮੱਕੀ ਦੀਆਂ ਰੋਟੀਆਂ ਸੀਗੀਆਂ ਤੇ ਸਾਰਿਆਂ ਨੇ ਆਨੰਦ ਨਾਲ ਖਾਧਾ।
ਸੋ ਦਰਸ਼ਕਾਂ ਦੀ ਜਾਣਕਾਰੀ ਦੱਸ ਦਈਏ, ਜਿੱਥੇ ਵੀ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਉਤਸਵ ਅੱਜ ਪੂਰੇ ਵਿਸ਼ਵ ਦੇ ਅੰਦਰ ਮਨਾ ਰਿਹਾ, ਉੱਥੇ ਪਿਛਲੇ ਇੱਕ ਮਹੀਨੇ ਤੋਂ ਜਿੱਥੇ ਕਿ ਪ੍ਰਭਾਤ ਫੇਰੀਆਂ ਦਾ ਆਯੋਜਨ ਕਰਕੇ ਭਗਵਾਨ ਵਾਲਮੀਕ ਦੀ ਮਹਿਮਾ ਦਾ ਗੁਣਗਾਨ ਕਰਕੇ ਸੰਗਤਾਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਦੀਆਂ ਹਨ, ਉੱਥੇ ਅੱਜ ਬਹੁਤ ਹੀ ਅੱਛੇ ਅੱਛੇ ਪਕਵਾਨ ਪਕਾ ਕੇ ਜਿੱਥੇ ਕਿ ਅੱਜ ਪਲਾਹੀ ਗੇਟ ਮੰਦਿਰ ਦੇ ਵਿੱਚ ਬਹੁਤ ਅੱਛੀਆਂ ਸੇਵਾਵਾਂ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਦੇ ਸੇਵਾਦਾਰ ਬਗਾਨੀਆਂ ਜੀ ਵੀ ਹਨ, ਤੁਹਾਡੇ ਵੱਲ ਵੀ ਬਹੁਤ ਅੱਛੀਆਂ ਸੇਵਾਵਾਂ ਨੇ, ਜਿੱਥੇ ਕਿ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਾ ਕੇ ਰਾਹਗੀਰਾਂ ਨੂੰ ਤੁਸੀਂ ਲੰਗਰ ਛਕਾਉਂਦੇ ਹੋ, ਉੱਥੇ ਹੋਰ ਵੀ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਆਓ ਸਾਰੇ ਆਪਾਂ ਗੁਰੂ ਮਹਾਰਾਜ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ ਤੇ ਭਗਵਾਨ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕੱਲ੍ਹ ਜੋ ਸ਼ੋਭਾ ਯਾਤਰਾ ਵਿੱਚ ਭਗਵਾਨ ਵਾਲਮੀਕ ਮਹਾਰਾਜ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਤੇ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਦਿਲ ਦੀ ਗਹਿਰਾਈਆਂ ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ।